ਵਾਸਤੇ ਵਰਤਿਆ ਜਾਂਦਾ ਸੀ, ਇਹਨੂੰ ਕੀ ਕਹਿੰਦੇ ਨੇ ਜੀ?
ਇਹ ਹਲ ਆ ਜੀ, ਇਹ ਵਾਹੁੰਦੇ ਹੁੰਦੇ ਪਹਿਲਾਂ।
ਕਾਹਦੇ ਨਾਲ ਇਹ?
ਬੋਤੇ ਨਾਲ।
ਨਾਲ?
ਹਾਂ, ਤੇ ਉਹਨਾਂ ਫਿਰ ਕਣਕ ਬੀਜਦੇ, ਦੋ ਬੋਰ ਹੁੰਦਾ ਜੀ।
ਊਠ, ਬੋਤੇ ਨਾਲ, ਠੀਕ ਹੈ ਜੀ। ਅੱਛਾ, ਇਹ ਕਣਕ ਬੀਜਣ ਵਾਸਤੇ ਸੀ। ਇਹ ਵੀ ਬਲਦਾਂ ਨਾਲ?
ਹਾਂ, ਬਲਦਾਂ ਨਾਲ, ਹਾਂ।
ਊਠ ਨਾਲ। ਠੀਕ ਹੈ ਜੀ।
ਇਹਦਾ ਤੋੜਤਾ ਜੀ ਬੁੜੀਆਂ ਨੇ, ਹਲ ਵਧੀਆ, ਬੜਾ ਵਧੀਆ ਸੀ ਜੀ।
ਅੱਛਾ ਜੀ।
ਤੇ ਮੇਰੀ ਇੱਕ ਉਹ ਲੈ ਗਈ ਚੱਕ ਕੇ 45।
ਇਹਨੂੰ ਤੋਤਾ ਹਲ ਕਹਿੰਦੇ ਸੀ, ਹੈਂ ਜੀ?
ਹਾਂ ਜੀ।
ਤੋਤਾ ਹਲ।
ਮੁੱਕਣਾ ਹੀ ਹੈ ਜੀ। ਹਾਂ। ਉਹ ਕੁਛ ਆਪਾਂ ਚੰਗਾ ਜੀ। Thank you ਜੀ, thank you so much. ਚੱਲੀਏ। ਉਹ ਪੁੱਛਾਂਗੇ ਤਾਂ ਇੰਨੇ ਪਿਆਰ ਨਾਲ ਤੁਸੀਂ ਸਾਨੂੰ ਚਾਹ।
ਇਹ ਊਂਠ ਦੇ ਉੱਤੇ ਲੱਗਦਾ ਸੀ ਇਹ?
ਹਾਂ, ਊਠ ਤੇ ਲਾ ਕੇ।
ਅੱਛਾ ਜੀ।
ਘੋੜੀ ਦੇ ਹਲ ਚਲਾਉਂਦੇ।
ਠੀਕ ਹੈ ਜੀ, ਰੱਖਿਓ ਜੀ ਇੱਥੇ।
ਹਾਂ ਜੀ, ਹਾਂ।
ਆ ਜਾ ਸਾਹਮਣੇ। ਇਹ ਨਾ ਆਪਣਾ ਕਦੋਂ ਕਣਕ ਕੱਢਦੇ, ਲਾਂਗਾ ਪੱਟਣਾ।
ਅੱਛਾ ਜੀ।
ਇਹ ਨਾਲ ਪੱਟ ਲੈਂਦੇ ਸੀਗੇ।
ਅੱਛਾ ਜੀ। ਕਣਕ ਜਦੋਂ ਆਪਾਂ ਵਾਹ ਲਿਆ, ਫਿਰ ਇਹਦੇ ਨਾਲ ਬੀਜਦੇ ਸੀ, ਹੈਂ ਜੀ?
ਨਹੀਂ, ਨਹੀਂ।
ਹਾਂਜੀ।
ਲਾਂਗਾ ਨਹੀਂ, ਆਪਾਂ ਕਦੋਂ ਕਣਕ ਕੱਢਦੇ ਹੁੰਦੇ ਆ।
ਹਾਂਜੀ, ਹਾਂਜੀ।
ਲਾਂਗਾ ਪੱਟਦੇ ਭਰੀਆਂ।
ਹਾਂਜੀ, ਹਾਂਜੀ।
ਉਹ ਪਾਉਣ ਵਾਲਾ ਇਹ।
ਅੱਛਾ, ਠੀਕ ਹੈ, ਠੀਕ ਹੈ। ਭਰੀਆਂ ਪਾਉਣ ਵਾਲਾ ਇਹ।
ਐਂ ਠੀਕ। ਪੱਟਦੇ ਕਿਵੇਂ ਆਪਾਂ ਛਟੀਆਂ ਪੱਟਦੇ ਆ।
ਹਾਂਜੀ, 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 ਹਾਂਜੀ। ਠੀਕ ਹੈ ਜੀ। ਇੱਕ ਉਹ ਦਿਖਾ ਦਿਓ ਜੀ, ਉਧਰ ਵਾਲਾ ਦੂਜਾ ਜੀ।
ਨਰਮਾ ਛੀਲਦੇ ਹੁੰਦੇ ਸੀਗੇ।
ਅੱਛਾ ਜੀ, ਬਸ, ਬਸ, ਕੋਈ ਨਾ, ਇੱਥੇ ਕੁ ਇੰਨਾ ਕੁ ਕੱਢ ਲਓ ਜੀ, ਬਸ, ਬਸ, ਬਸ।
ਇਹ ਤਾਂ ਬੁੜੀਆਂ ਨੇ ਤੋੜਤੀਆਂ ਲੱਕੜਾਂ ਜੀ, ਮੇਰੇ ਤਾਂ ਬਾਹਰ ਸਾਹਮਣੇ ਸੀ।
ਅੱਛਾ, ਅੱਛਾ ਜੀ।
ਤੇ ਇੱਕ ਪੰਜਾਲੀ ਸੀ ਬਲਦਾਂ ਇਹ ਨਰਮਾ ਸਮਝ ਕਦੋਂ ਆਪਾਂ ਬੀਜ ਲਿਆ, ਗੁੱਡ ਕੇ ਛੀਲਦੇ ਹੁੰਦੇ ਆ, ਹੁਣ ਟਰੈਕਟਰ ਛੀਲਦੇ ਆ।
ਇਹ ਨਰਮੇ ਨੂੰ ਕਿਵੇਂ ਮਤਲਬ ਇਹ ਕਰਦੇ ਸੀ? ਹਾਂਜੀ, ਹਾਂਜੀ।
ਹਾਂ, ਕੱਖ ਨਹੀਂ ਹੋਣ ਦਿੰਦੇ।
ਅੱਛਾ ਜੀ, ਕੱਖ ਨਹੀਂ।
ਖੁਰਪੇ ਇਹ।
ਠੀਕ ਹੈ ਜੀ, ਠੀਕ ਹੈ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਨੂੰ ਜਾਣਕਾਰੀ ਦਿੱਤੀ ਜੀ ਇਹਦੇ ਬਾਰੇ।
ਹਾਂਜੀ।
ਹਾਂਜੀ, ਹਾਂ।